ਹਾਂਜੀ ਸਰ ਜੀ, ਪਿਛਲੇ ਕਾਫੀ ਦਿਨਾਂ ਤੋਂ ਬਾਰਿਸ਼ ਦੇ ਕਾਰਨ ਸਕੂਲ ਬੰਦ ਕਰ ਦਿੱਤੇ ਗਏ ਸੀਗੇ। ਅੱਜ ਪਹਿਲੇ ਦਿਨ ਸਕੂਲ ਖੁੱਲ੍ਹੇ ਆ ਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਸਕੂਲ ਦਾ ਕੋਈ ਨੁਕਸਾਨ?
ਸਕੂਲ ਦਾ ਤਾਂ ਇਹਨਾਂ ਹੜ੍ਹਾਂ ਦੇ ਕਾਰਨ ਜਾਂ ਬਰਸਾਤ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਜੀ।
ਜੋ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਸਕੂਲ ਅੱਜ ਖੁੱਲ੍ਹੇ ਆ ਅਤੇ ਸਾਰਾ ਸਟਾਫ ਵੀ ਸਕੂਲ ਦਾ ਹਾਜ਼ਰ ਆ ਅਤੇ ਜੋ ਵੀ ਵਿਭਾਗ ਦੀਆਂ ਸਾਡੀਆਂ ਹਦਾਇਤਾਂ ਹੈਗੀਆਂ, ਉਹਦੇ ਅਨੁਸਾਰ ਸਫਾਈ ਕਰਵਾਈ ਜਾ ਰਹੀ ਆ ਅਤੇ ਸਾਰਾ ਦੇਖਿਆ ਜਾ ਰਿਹਾ ਅਤੇ ਬੱਚਿਆਂ ਦੇ ਕੱਲ੍ਹ ਆਉਣ ਦੇ ਲਈ ਜੋ ਵੀ ਪ੍ਰਬੰਧਾਂ ਦੀ ਲੋੜ ਆ, ਉਹ ਸਾਰੇ ਕੀਤੇ ਜਾ ਰਹੇ ਆ।
ਜੀ। ਜੀ। ਜੀ।
ਪਹਿਲਾਂ ਤਾਂ ਸਾਡੇ ਸਕੂਲ ਦੀਆਂ ਦੋ ਛੱਤਾਂ, ਮਤਲਬ ਕਮਰੇ ਜਿਹੜੇ ਸੀਗੇ, ਉਹ ਬਹੁਤ ਪੁਰਾਣੇ ਸੀਗੇ।
ਜੀ।
ਉਹ ਚੋ ਜਾਣ ਦੇ ਕਾਰਨ ਜਿੱਥੇ ਸਾਡੇ ਮਤਲਬ ਇਲੈਕਟ੍ਰੋਨਿਕ ਚੀਜ਼ਾਂ ਸਾਰੀਆਂ, ਬਿਜਲੀ ਦੀ ਸਪਲਾਈ ਸਾਰੀ ਸੜ ਗਈ, ਪੱਖੇ ਵੀ ਖਰਾਬ ਹੋ ਗਏ, ਫਰਨੀਚਰ ਵੀ ਉਹਨਾਂ ਕਮਰਿਆਂ ਦਾ, ਉਹ ਛੱਤਾਂ ਬਹੁਤ ਜ਼ਿਆਦਾ ਮਤਲਬ ਚੋ ਗਈਆਂ।
ਜੀ। ਜੀ।
ਇਸ ਤੋਂ ਇਲਾਵਾ ਸਕੂਲ ਦੀ ਜਿਹੜੀ ਬਾਊਂਡਰੀ ਵਾਲ ਆ, ਉਹ ਵੀ ਅੱਧੀ ਨਾਲੋਂ ਜ਼ਿਆਦਾ ਡਿੱਗ ਗਈ ਅਤੇ ਬਾਕੀ ਵੀ ਜਿਹੜੀ ਹੈਗੀ ਆ, ਉਹ ਤਕਰੀਬਨ ਹੁਣ ਡਿੱਗਣ ਵਾਲੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਖੜ੍ਹਾ ਸੀਗਾ ਸਕੂਲ ਦੇ ਵਿੱਚ।
ਜੀ।
ਅਤੇ ਇਸੇ ਤਰ੍ਹਾਂ ਹੀ ਇੱਕ ਮਿਡ ਡੇ ਮੀਲ ਵਾਲਾ ਜਿਹੜਾ ਸਟੋਰ ਬਣਾਇਆ ਗਿਆ, ਉਹ ਕਮਰੇ ਦੀ ਜਿਹੜੀ ਛੱਤ ਆ ਅਤੇ ਨਾਲ ਉਹ ਕੰਧ ਦੇ ਵਿੱਚ ਇੱਕ ਤੇੜ ਆ ਗਈ ਆ, ਜਿਸ ਦੇ ਕਾਰਨ ਲੱਗਦਾ ਵੀ ਅਗਾਂਹ ਜੇ ਧੁੱਪਾਂ ਲੱਗੀਆਂ ਤਾਂ ਉਹਦਾ ਹੋਰ ਵੀ ਕੋਈ ਜ਼ਿਆਦਾ ਨੁਕਸਾਨ ਹੋ ਸਕਦਾ ਆ।
ਜੀ। ਜੀ।
ਅਤੇ ਅੱਜ ਬਿਜਲੀ ਵਾਲੇ ਨੂੰ ਸੱਦ ਕੇ ਥੋੜ੍ਹਾ ਉਹਦਾ ਕੰਮ ਕਮਰਿਆਂ ਦਾ ਦੇਖਿਆ ਗਿਆ ਸੀਗਾ ਅਤੇ ਉਹ ਕਮਰਿਆਂ ਦੀ ਜਿਹੜੀ ਲਾਈਟ ਆ, ਉਹ ਬੰਦ ਕਰ ਦਿੱਤੀ ਗਈ ਆ ਅਤੇ ਉਹ ਹੁਣ ਕਮਰੇ ਵੀ ਦਸ ਪੰਦਰਾਂ ਦਿਨ ਬਿਲਕੁਲ ਬੰਦ ਰੱਖੇ ਜਾਣਗੇ, ਕਿਉਂਕਿ ਬੱਚਿਆਂ ਨੂੰ ਉੱਥੇ ਬੈਠਣ ਨਹੀਂ ਦਿੱਤਾ ਜਾਵੇਗਾ।
ਜੀ।
ਹੋ ਸਕਦਾ ਹੈ ਕਿ ਉਹ ਧੁੱਪਾਂ ਦੇ ਵਿੱਚ ਆਉਣ ਦੇ ਨਾਲ ਕੋਈ ਹੋ ਸਕਦਾ ਬੱਚਿਆਂ ਦਾ ਨੁਕਸਾਨ ਵੀ ਹੋ ਸਕਦਾ ਆ। ਇਸ ਕਰਕੇ ਉਹ ਕਮਰੇ ਅਜੇ ਫਿਲਹਾਲ ਤਾਂ ਬੰਦ ਹੀ ਰੱਖੇ ਜਾਣਗੇ। ਬਾਕੀ ਜੋ ਵਿਭਾਗ ਦੀਆਂ ਹਦਾਇਤਾਂ ਆ, ਉਸ ਅਨੁਸਾਰ ਅੱਜ ਸਕੂਲ ਦੇ ਵਿੱਚ ਸਾਰਾ ਸਟਾਫ ਹਾਜ਼ਰ ਆ ਅਤੇ ਉਸ ਅਨੁਸਾਰ ਹੀ ਕੰਮ ਜਿਹੜੇ ਆ ਉਹ ਕੀਤੇ ਜਾ ਰਹੇ ਆ।
ਸਰ, ਇਹ ਪਤਾ ਲੱਗਾ ਇੱਕ ਕਮਰੇ ਦੇ ਵਿੱਚ ਕਰੰਟ ਵੀ ਆ ਰਿਹਾ ਜੀ।
ਹਾਂਜੀ, ਇੱਕ ਕਮਰੇ ਵਿੱਚ ਕਰੰਟ ਆ ਰਿਹਾ ਸੀਗਾ ਅਤੇ ਉਹ ਬਿਜਲੀ ਵਾਲਾ ਹੀ ਸਵੇਰੇ ਸੱਦਿਆ ਸੀਗਾ ਅਤੇ ਸਕੂਲ ਦੀ ਤਕਰੀਬਨ ਸਪਲਾਈ ਜਿਹੜੀ ਆ ਉਹ ਸਾਰੀ ਬੰਦ ਸੀਗੀ, ਪਰ ਇੱਥੇ ਲੋਕਲ ਹੋਣ ਦੇ ਕਾਰਨ ਅਸੀਂ ਵਿੱਚ ਵਿੱਚ ਵੀ ਸਕੂਲ ਦੇ ਵਿੱਚ ਚੱਕਰ ਮਾਰਦੇ ਰਹੇ ਹਾਂ ਅਤੇ ਕੁਛ ਕਮਰਿਆਂ ਦੇ ਤਾਂ ਪੱਖੇ ਜਿਹੜੇ ਆ ਉਹ ਪਹਿਲਾਂ ਹੀ ਲਹਾ ਲਏ ਗਏ ਸੀਗੇ, ਕਿਉਂਕਿ ਕੁਛ ਕੁ ਛੱਤਾਂ ਜਿਹੜੀਆਂ ਹੋਰ ਵੀ ਚੋ ਰਹੀਆਂ ਸੀਗੀਆਂ, ਪਰ ਜਿੰਨਾ ਕੁ ਅਸੀਂ ਉਸਦਾ ਸਮਾਨ ਦਾ ਬਚਾਅ ਕਰ ਸਕਦੇ ਸੀ ਉਹ ਤਾਂ ਕਰ ਲਿਆ ਗਿਆ ਹੈ।
ਜੀ। ਜੀ। ਜੀ।
ਪਰ ਫਿਰ ਵੀ ਇਹ ਜਿਹੜਾ ਨੁਕਸਾਨ ਹੋਇਆ ਹੈ, ਇਹ ਕਾਫੀ ਬਿਲਡਿੰਗ ਪੁਰਾਣੀ ਹੋਣ ਕਰਕੇ, ਤਕਰੀਬਨ ਇਹ ਉੱਨੀ ਸੌ ਚੁਰੰਜਾ ਦੀ ਬਿਲਡਿੰਗ ਬਣੀ ਹੋਆ ਅਤੇ ਜਿਸ ਬਾਰੇ ਪਹਿਲਾਂ ਵੀ ਵਿਭਾਗ ਨੂੰ ਲਿਖਿਆ ਗਿਆ ਸੀਗਾ ਵੀ ਜੇ ਛੱਤਾਂ ਬਦਲ ਲਈਆਂ ਜਾਣ ਤਾਂ ਸਾਡਾ ਕਾਫੀ ਨੁਕਸਾਨ ਹੋਣ ਤੋਂ ਬਚ ਸਕਦਾ ਹੈ।
ਜੀ। ਜੀ।
ਪਰ ਹੁਣ ਕੁਦਰਤ ਦੀ ਕਰੋਪੀ ਦੇ ਅੱਗੇ ਕੋਈ ਵੀ ਜ਼ੋਰ ਨਹੀਂ ਚੱਲਦਾ।
ਜੀ।
ਅਤੇ ਉਹ ਕਮਰੇ ਦੇ ਵਿੱਚ ਜਿਸ ਵਿੱਚ ਕਰੰਟ ਆ ਰਿਹਾ ਸੀਗਾ, ਉਹ ਲਾਈਟ ਜਿਹੜੀ ਆ ਕੱਟ ਆਫ ਕਰ ਦਿੱਤੀ ਗਈ ਹੈ ਅਤੇ ਉਹਨਾਂ ਕਮਰਿਆਂ ਦੇ ਵਿੱਚ ਬੱਚਿਆਂ ਨੂੰ ਹੁਣ ਬਿਠਾਇਆ ਵੀ ਨਹੀਂ ਜਾਵੇਗਾ।
ਜੀ।
ਅਤੇ ਬਾਕੀ ਬੱਚਿਆਂ ਦੀ ਪੜ੍ਹਾਈ ਦੇ ਜਿਹੜੇ ਇੰਤਜ਼ਾਮ ਆ, ਕੱਲ੍ਹ ਬੱਚੇ ਸਕੂਲੇ ਆਉਣਗੇ, ਉਹ ਪੂਰੇ ਕਰ ਲਏ ਗਏ ਆ ਅਤੇ ਸਾਰਾ ਜੋ ਵੀ ਆਪਣਾ ਬਿਜਲੀ ਪਾਣੀ ਆ ਉਹ ਚੈੱਕ ਕਰ ਲਿਆ ਗਿਆ ਹੈ।
ਜੀ। ਤੇ ਇੱਕ ਇੱਕ ਕਮਰੇ ਦੀ ਛੱਤ ਤੋਂ ਦੇਖਿਆ ਪਾਣੀ ਹਜੇ ਵੀ ਟਿਪਕ ਰਿਹਾ ਆ ਤੇ ਕੁਝ ਕਿਤਾਬਾਂ ਵੀ ਨੁਕਸਾਨੀਆਂ ਗਈਆਂ ਜੀ।
ਉਹ ਕਮਰੇ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਵੀ ਕਮਰੇ ਜਿਹੜੇ ਹੈਗੇ ਬਹੁਤ ਪੁਰਾਣੇ ਉਹ ਬਣੇ ਆ, ਉਹ ਪਾਣੀ ਪਤਾ ਨਹੀਂ ਉੱਪਰ ਬਿਲਕੁਲ ਛੱਤਾਂ ਤਾਂ ਬਿਲਕੁਲ ਸਾਫ਼ ਆ, ਉਹ ਅਸੀਂ ਆਪ ਵੀ ਦੋ ਤਿੰਨ ਦਿਨ ਪਹਿਲਾਂ ਵੀ ਮੈਂ ਕੋਠੇ 'ਤੇ ਚੜ੍ਹ ਕੇ ਦੇਖਿਆ ਸੀਗਾ।
ਜੀ। ਜੀ।
ਅਤੇ ਪਰ ਉਹ ਪਾਣੀ ਬਾਰਿਸ਼ ਜ਼ਿਆਦਾ ਹੋਣ ਦੇ ਕਾਰਨ ਉਹ ਵਿੱਚ ਸਮਾ ਗਿਆ ਹੈ ਉਹਨਾਂ ਦੇ, ਅਤੇ ਉਹ ਪਾਣੀ ਜਿਹੜਾ ਉਹ ਲਗਾਤਾਰ ਚੋਈ ਜਾ ਰਿਹਾ ਅਤੇ ਜਿਸ ਕਾਰਨ ਪਹਿਲਾਂ ਉਹ ਕਿਤਾਬਾਂ ਵੀ ਉੱਥੇ ਪੁਰਾਣੀਆਂ ਕਿਤਾਬਾਂ ਸੀਗੀਆਂ ਪਈਆਂ ਅਤੇ ਜੋ ਅਸੀਂ ਬੁੱਕ ਬੈਂਕ ਬਣਾਇਆ ਸੀਗਾ ਉਸ ਕਮਰੇ ਵਿੱਚ ਬਣਾਇਆ ਗਿਆ ਸੀਗਾ ਅਤੇ ਉਹ ਕਿਤਾਬਾਂ ਜ਼ਰੂਰ ਸਾਡੀਆਂ ਜਿਹੜੀਆਂ ਉਹ ਖਰਾਬ ਹੋ ਗਈਆਂ ਆ।
ਜੀ। ਜੀ। ਜੀ।
ਅਤੇ ਪਰ ਉਹ ਇਸੇ ਕਰਕੇ ਕਮਰਾ ਅਜੇ ਵੀ ਚੋ ਰਿਹਾ ਹੈ ਕਿਉਂਕਿ ਉਹ ਛੱਤ ਕਾਫੀ ਪੁਰਾਣੀ ਆ ਅਤੇ ਪਾਣੀ ਉਹਦੇ ਅੰਦਰ ਚਲਾ ਗਿਆ ਹੈ ਅਤੇ ਜਿਸ ਕਰਕੇ ਪਰ ਬਾਰਿਸ਼ ਹੁਣ ਵੀ ਲਗਾਤਾਰ ਹੋ ਰਹੀ ਆ, ਕਿਉਂਕਿ ਹੁਣ ਵੀ ਅੱਧਾ ਘੰਟਾ ਪਹਿਲਾਂ ਕਾਫੀ ਤੇਜ਼ ਮੀਂਹ ਪੈ ਕੇ ਹਟਿਆ ਆ ਅਤੇ ਦਿਨ ਦੇ ਵਿੱਚ ਇੱਕ ਦੋ ਵਾਰ ਜਿਹੜਾ ਮੀਂਹ ਆ ਉਹ ਇੱਥੇ ਜ਼ਰੂਰ ਪੈਂਦਾ ਆ, ਜਿਸ ਕਾਰਨ ਉਹ ਲਗਾਤਾਰ ਅਜੇ ਜਿਹੜੀ ਆ ਸਫਾਈ ਜਿਹੜੀ ਆ ਪੂਰੀ ਤਰ੍ਹਾਂ ਨਾਲ ਹੋ ਨਹੀਂ ਰਹੀ ਹੈਗੀ।
ਜੀ।
ਅਤੇ ਜੇ ਧੁੱਪ ਨਿਕਲੇਗੀ ਤਾਂ ਫਿਰ ਲੱਗਦਾ ਕੁਛ ਨਾ ਕੁਛ ਮੌਸਮ ਦੇ ਵਿੱਚ ਸੁਧਾਰ ਹੋਵੇਗਾ ਅਤੇ ਇਹਨਾਂ ਕਮਰਿਆਂ ਨੂੰ ਵੀ ਫਰਕ ਪਊਗਾ ਜੀ।
ਜਿਹੜੀ ਦੀਵਾਰ ਡਿੱਗੀ ਆ ਉਹ ਜੀ, ਉਹ ਕਿੰਨੇ ਕੁ ਫੁੱਟ ਦੇ ਕਰੀਬ ਹੈ ਜੀ?
ਦੀਵਾਰ ਜਿਹੜੀ ਹੈਗੀ ਆ ਤਿੰਨ ਸੌ ਫੁੱਟ ਦੇ ਕਰੀਬ ਹੈਗੀ ਹੈ ਜਿਹੜੀ ਡਿੱਗੀ ਆ, ਅਤੇ ਬਾਕੀ ਜਿਹੜੀ ਦੀਵਾਰ ਹੈਗੀ, ਦੀਵਾਰ ਸਾਡੀ ਚਾਰ ਦੀਵਾਰੀ ਜਿਹੜੀ ਆ ਸਕੂਲ ਦੀ ਕਾਫੀ ਲੰਬੀ ਆ ਅਤੇ ਦੋ ਸੌ ਫੁੱਟ ਜਿਹੜੀ ਆ ਉਹ ਪਹਿਲਾਂ ਵੀ ਡਿੱਗ ਚੁੱਕੀ ਆ, ਇਸ ਤੋਂ ਪਹਿਲਾਂ ਵੀ ਡਿੱਗ ਚੁੱਕੀ ਆ ਅਤੇ ਜਿਹੜੀ ਬਾਕੀ ਹੁਣ ਪੰਜ ਛੇ ਸੌ ਫੁੱਟ ਬਚਦੀ ਆ, ਮੈਨੂੰ ਲੱਗਦਾ ਵੀ ਜੇ ਬਾਰਿਸ਼ ਦਾ ਮੌਸਮ ਇੱਦਾਂ ਰਿਹਾ ਤਾਂ ਜਾਂ ਧੁੱਪਾਂ ਜਦੋਂ ਨਿਕਲ ਗਈਆਂ ਉਸ ਤੋਂ ਬਾਅਦ ਵੀ ਉਹਦਾ ਨੁਕਸਾਨ ਹੋਣ ਦਾ ਪੂਰਾ ਡਰ ਹੈ।
ਜੀ। ਜੀ। ਜੀ।
ਅਤੇ ਇਸੇ ਲਈ ਹੁਣ ਆਪਾਂ ਇਹ ਸੋਚ ਰਹੇ ਹਾਂ ਵੀ ਇਹਦਾ ਕੋਈ ਬੱਚਿਆਂ ਦਾ ਨੁਕਸਾਨ ਨਾ ਹੋਵੇ ਅਤੇ ਉਸ ਦਾ ਕੋਈ ਨਾ ਕੋਈ ਹੱਲ ਪਿੰਡ ਦੇ ਪਤਵੰਤੇ ਸੱਜਣਾਂ ਨਾਲ ਗੱਲ ਕਰਕੇ ਇਸਦਾ ਕੋਈ ਨਾ ਕੋਈ ਹੱਲ ਲੱਭਿਆ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਹਾਂ ਵੀ ਜੋ ਸਾਡਾ ਨੁਕਸਾਨ ਇਸ ਵੇਲੇ ਹੋ ਰਿਹਾ ਹੈ ਜਾਂ ਹੋ ਗਿਆ ਹੈ, ਉਸ ਦੇ ਲਈ ਸਾਨੂੰ ਕੁਝ ਫੰਡ ਜਾਰੀ ਕੀਤੇ ਜਾਣ, ਜਿਸ ਨਾਲ ਆਪਾਂ ਇਹਨਾਂ ਹੋਏ ਨੁਕਸਾਨ ਦੀ ਪੂਰਤੀ ਕਰ ਸਕੀਏ ਅਤੇ ਬੱਚਿਆਂ ਦੇ ਬੈਠਣ ਦਾ ਚੰਗਾ ਪ੍ਰਬੰਧ ਕਰ ਸਕੀਏ।
ਜੀ।
ਕਿਉਂਕਿ ਇਹ ਜਿਹੜੇ ਕਮਰੇ ਆ, ਹੁਣ ਜੇ ਦੋ ਕਮਰੇ ਅਸੀਂ ਬੰਦ ਕਰ ਦਿੰਦੇ ਹਾਂ ਤਾਂ ਇਸ ਨਾਲ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਅਸਰ ਪੈ ਸਕਦਾ ਹੈ, ਕਿਉਂਕਿ ਜੇ ਕਮਰੇ ਥੋੜ੍ਹੇ ਹੋਣ ਦੇ ਕਾਰਨ ਫਿਰ ਬੱਚਿਆਂ ਨੂੰ ਜਾਂ ਤਾਂ ਬਾਹਰ ਬਿਠਾ ਲੈਣਾ ਪਵੇਗਾ ਜਾਂ ਫਿਰ ਐਡਜਸਟਮੈਂਟ ਉਹਨਾਂ ਦੀ ਕਰਨੀ ਪਵੇਗੀ।
ਜੀ।
ਇਸ ਕਰਕੇ ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਹੈ ਕਿ ਕਿਉਂਕਿ ਅਸੀਂ ਵੀ ਵਿਭਾਗ ਤੋਂ ਪਹਿਲਾਂ ਵੀ ਇਹ ਮੰਗ ਕਰ ਚੁੱਕੇ ਹਾਂ ਵੀ ਸਾਨੂੰ ਇਹਨਾਂ ਕਮਰਿਆਂ ਦੀਆਂ ਛੱਤਾਂ ਬਦਲਣ ਲਈ ਗ੍ਰਾਂਟ ਦਿੱਤੀ ਜਾਵੇ, ਅਤੇ ਹੁਣ ਵੀ ਅਸੀਂ ਇਹੀ ਕਹਿੰਦੇ ਹਾਂ ਵੀ ਸਾਨੂੰ ਇਹ ਕਮਰਿਆਂ ਦੀਆਂ ਛੱਤਾਂ ਬਦਲਣ ਲਈ ਅਤੇ ਚਾਰ ਦੀਵਾਰੀ ਕਰਨ ਲਈ ਗ੍ਰਾਂਟ ਜਿਹੜੀ ਉਹ ਦਿੱਤੀ ਜਾਵੇ, ਜਲਦ ਤੋਂ ਜਲਦ ਗ੍ਰਾਂਟ ਦਿੱਤੀ ਜਾਵੇ ਜੀ।
ਸਰ, ਸਕੂਲ ਦਾ ਕੀ ਨਾਮ ਹੈ ਤੇ ਕਿਹੜੇ ਪਿੰਡ ਹੈ ਜੀ?
ਸਾਡਾ ਸਕੂਲ ਦਾ ਨਾਮ ਹੈ ਜੀ ਸਰਕਾਰੀ ਹਾਈ ਸਕੂਲ ਪਾਂਸ਼ਟਾ, ਜੋ ਕਿ ਪਿੰਡ ਪਾਂਸ਼ਟਾ ਫਗਵਾੜਾ ਟੂ ਬਲਾਕ ਦਾ ਸਕੂਲ ਹੈ ਜੀ। ਬਾਕੀ ਸਾਡੀ ਜਿਹੜੀ ਬਿਲਡਿੰਗ ਹੈਗੀ ਉਹ ਬਹੁਤ ਵਧੀਆ ਬਣੀ ਆ, ਪਰ ਇਹ ਦੋ ਕਮਰੇ ਜਿਹੜੇ ਹੈਗੇ ਸਾਡੇ ਬਹੁਤ ਮਤਲਬ ਪੁਰਾਣੀ ਬਿਲਡਿੰਗ ਦੇ ਆ, ਜਿਸ ਕਾਰਨ ਇੱਥੇ ਸਾਡਾ ਕਾਫੀ ਨੁਕਸਾਨ ਹੋਇਆ ਜੀ।